ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ zordar times ਤੇ ਮੈਂ ਹਾਂ ਦੀਪ ਜਗਦੀਪ ਸਿੰਘ। ਅੱਜ ਲੈ ਕੇ ਆਇਆ ਤੁਹਾਡੇ ਲਈ ਅੱਜ ਦੀਆਂ ਮੁੱਖ ਖਬਰਾਂ। ਸਭ ਤੋਂ ਪਹਿਲਾਂ ਦੇਖਦੇ ਹਾਂ ਸੁਰਖੀਆਂ। ਲੋਕ ਸਭਾ ਚੋਣਾਂ 2024 ਲਈ ਪਈਆਂ ਦੂਜੇ ਪੜਾਅ ਦੀਆਂ ਵੋਟਾਂ, EVM ਦੇ ਵਿਰੋਧੀਆਂ ਨੂੰ ਵੱਡਾ ਝਟਕਾ। ਕੀ ਭਾਰਤ 'ਚ ਬੰਦ ਹੋਵੇਗਾ WhatsApp? ਤੇ ਟੋਲ ਪਲਾਜ਼ਿਆਂ ਤੇ ਬਿਨਾਂ ਰੁਕੇ ਪੈਸੇ ਕੱਟਣ ਦੀ ਤਿਆਰੀ, ਮਹਿੰਗਾ ਹੋਵੇਗਾ ਸਫ਼ਰ। ਸੋ ਹੁਣ ਚੱਲਦੇ ਹਾਂ ਖਬਰਾਂ ਦੇ ਵਿਸਤਾਰ ਵੱਲ। ਸੋ ਪਹਿਲੀ ਖਬਰ ਜੋ ਦੂਜੇ ਪੜਾਅ ਦੀਆਂ ਵੋਟਾਂ 'ਚ 13 ਸੂਬਿਆਂ ਦੀਆਂ 88 ਪਾਰਲੀਮਾਨੀ ਹਲਕਿਆਂ ਵਿੱਚ ਵੋਟਾਂ ਪਈਆਂ। ਸਵੇਰੇ 7 ਵਜੇ ਤੋਂ ਸ਼ਾਮ 5 ਵਜੇ ਤੱਕ ਪਈਆਂ ਵੋਟਾਂ 'ਚ ਤ੍ਰਿਪੁਰਾ ਵਿੱਚ ਸਭ ਤੋਂ ਜ਼ਿਆਦਾ 7.5, ਮਾਫ ਕਰਨਾ, 77.5% ਵੋਟਾਂ ਪਈਆਂ, ਜਦਕਿ ਸਭ ਤੋਂ ਘੱਟ ਕਰੀਬ 53% ਵੋਟਾਂ ਜਿਹੜੀਆਂ ਉੱਤਰ ਪ੍ਰਦੇਸ਼ ਦੇ ਵਿੱਚ, ਯੂਪੀ ਦੇ ਵਿੱਚ ਪਈਆਂ। ਮਣੀਪੁਰ, ਪੱਛਮੀ ਬੰਗਾਲ, ਛੱਤੀਸਗੜ੍ਹ ਤੇ ਅਸਾਮ ਵਿੱਚ 70 ਤੋਂ 76% ਤੱਕ ਵੋਟਾਂ ਪਈਆਂ। ਉੱਤਰ ਪ੍ਰਦੇਸ਼ ਵਿੱਚ ਘੱਟ ਵੋਟਾਂ ਪੈਣ ਤੋਂ ਬਾਅਦ ਸੱਤਾਧਾਰੀ ਭਾਜਪਾ ਅਤੇ ਸਪਾ ਵਿਚਾਲੇ ਬਿਆਨਾਂ ਦੀ ਜੰਗ ਸ਼ੁਰੂ ਹੋ ਗਈ ਹੈ। ਅਗਲੀ ਖਬਰ, EVM ਦੇ ਵਿਰੋਧੀਆਂ ਨੂੰ ਵੱਡਾ ਝਟਕਾ। ਬਹੁਤ ਸਮੇਂ ਤੋਂ EVM ਨੂੰ ਲੈ ਕੇ ਬਹੁਤ ਸਾਰੇ ਸਵਾਲ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਚੱਲਦੀਆਂ ਰਹੀਆਂ ਨੇ ਤੇ ਬਹੁਤ ਸਾਰੇ ਲੋਕ ਇਹ ਚਾਹੁੰਦੇ ਨੇ ਕਿ EVM ਬੰਦ ਹੋ ਜਾਣੀ ਚਾਹੀਦੀ ਆ। ਇਸ ਸੰਬੰਧੀ ਕੁਝ ਪਤਵੰਤਿਆਂ ਨੇ ਇਸ ਬਾਰੇ supreme court ਦੇ ਵਿੱਚ ਇੱਕ ਕੇਸ ਵੀ ਦਾਇਰ ਕੀਤਾ ਸੀ, ਪਰ supreme court ਨੇ EVM ਦਾ ਵਿਰੋਧ ਕਰਨ ਵਾਲਿਆਂ ਨੂੰ ਜਾਂ EVM ਤੇ ਸ਼ੱਕ ਕਰਨ ਵਾਲਿਆਂ ਨੂੰ ਵੱਡਾ ਝਟਕਾ ਹੈ ਜਿਹੜਾ ਉਹ ਦੇ ਦਿੱਤਾ ਹੈ। ਲੋਕ ਸਭਾ ਚੋਣਾਂ ਦੇ ਚੱਲ ਰਹੇ ਦੂਜੇ ਪੜਾਅ ਦੇ ਦੌਰਾਨ supreme court ਨੇ VVPAT ਸਲਿੱਪਾਂ ਦੇ ਨਾਲ EVM ਦੁਆਰਾ ਪਾਈਆਂ ਗਈਆਂ ਵੋਟਾਂ ਦੇ 100% ਮੇਲ ਕਰਨ ਦੀ ਮੰਗ ਕਰਨ ਵਾਲੀਆਂ ਸਾਰੀਆਂ ਪਟੀਸ਼ਨਾਂ ਰੱਦ ਕਰ ਦਿੱਤੀਆਂ ਹਨ। ਜਸਟਿਸ ਸੰਜੀਵ ਖੰਨਾ ਵਾਲੀ ਬੈਂਚ ਨੇ ਕਿਹਾ ਕਿ ਅਸੀਂ VVPAT ਨਾਲ ਜੁੜੀਆਂ ਸਾਰੀਆਂ ਪਟੀਸ਼ਨਾਂ ਨੂੰ ਖਾਰਜ ਕਰ ਦਿੱਤਾ ਹੈ। VVPAT ਉਹ ਵਾਲੀ ਮਸ਼ੀਨ ਹੁੰਦੀ ਹੈ ਜਿਹਦੇ ਵਿੱਚ ਵੋਟ ਪਾਉਣ ਤੋਂ ਬਾਅਦ ਨਾਲ ਪਰਚੀ ਨਿਕਲਦੀ ਹੈ ਤੇ ਕੁਝ ਲੋਕਾਂ ਨੇ ਮੰਗ ਕੀਤੀ ਸੀ ਕਿ ਵੋਟਾਂ ਪੈਣ ਤੋਂ ਬਾਅਦ ਜਦੋਂ ਵੋਟਾਂ ਦੀ ਗਿਣਤੀ ਹੁੰਦੀ ਹੈ, ਉਸ ਦੌਰਾਨ ਮਸ਼ੀਨ ਤੇ ਪਈਆਂ ਹੋਈਆਂ ਵੋਟਾਂ ਤੇ ਨਿਕਲੀਆਂ ਹੋਈਆਂ ਪਰਚੀਆਂ ਦਾ ਜਿਹੜਾ 100% ਪਰਚੀਆਂ ਦਾ, ਯਾਨੀ ਕਿ ਸਾਰੀਆਂ ਦਾ ਸਾਰੀ ਪਰਚੀਆਂ ਦਾ ਮਿਲਾਨ ਜਿਹੜਾ ਮਸ਼ੀਨ ਦੀਆਂ ਵੋਟਾਂ ਦੇ ਨਾਲ ਹੋਣਾ ਚਾਹੀਦਾ ਹੈਗਾ। ਲੇਕਿਨ supreme court ਨੇ ਇਸ ਮੰਗ ਨੂੰ ਜਿਹੜਾ ਹੈਗਾ ਉਹ ਖਾਰਜ ਕਰ ਦਿੱਤਾ ਹੈਗਾ। ਪਰ ਨਾਲ ਹੀ supreme court ਨੇ ਇਹ ਵੀ ਕਿਹਾ ਕਿ ਜੇਕਰ ਕੋਈ ਉਮੀਦਵਾਰ ਤਸਦੀਕ ਦੀ ਮੰਗ ਕਰਦਾ ਵੋਟਾਂ ਪੈ ਜਾਣ ਤੋਂ ਬਾਅਦ, ਤਾਂ ਉਸ ਸਥਿਤੀ ਵਿੱਚ ਉਹ ਤਸਦੀਕ ਕਰਨ ਦੀ ਮੰਗ ਕਰ ਸਕਦਾ ਹੈ। ਤਸਦੀਕ ਕਰਨ ਦੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਉਹ ਚੋਣ ਕਮਿਸ਼ਨ ਦੀ ਹੋਏਗੀ, ਪਰ ਜਿਹੜੀ ਉਹਦਾ ਖਰਚਾ ਹੋਏਗਾ, ਉਹਦੀ ਵਸੂਲੀ ਜਿਹੜੀ ਹੈਗੀ ਆ ਉਹ ਤਸਦੀਕ ਕਰਨ ਦੀ ਮੰਗ ਕਰਨ ਵਾਲੇ ਤੋਂ ਕੀਤੀ ਜਾਏਗੀ। ਜਿਹੜਾ ਬੰਦਾ ਛੇੜਛਾੜ ਦਾ ਸ਼ੱਕ ਜ਼ਾਹਿਰ ਕਰੇਗਾ ਤੇ ਦੁਬਾਰਾ ਤਸਦੀਕ ਕਰਨ ਲਈ ਕਹੇਗਾ, ਉਹਦੇ ਤੋਂ ਉਹਦੇ ਪੈਸੇ, ਉਹਦੀ ਖਰਚਾ ਜਿਹੜਾ ਲਿਆ ਜਾਏਗਾ। ਪਰ ਜੇ ਛੇੜਛਾੜ ਦੀ ਗੱਲ ਸਹੀ ਸਾਬਤ ਹੁੰਦੀ ਹੈ ਤਾਂ ਉਹਦੇ ਪੂਰੇ ਪੈਸੇ, ਉਹਦਾ ਪੂਰਾ ਖਰਚਾ ਜਿਹੜਾ ਹੈਗਾ ਆ ਉਹ ਵਾਪਸ ਹੋ ਜਾਵੇਗਾ। supreme court ਨੇ ਕਿਹਾ ਕਿ ਨਤੀਜਿਆਂ ਦੇ ਐਲਾਨ ਤੋਂ ਬਾਅਦ ਉਮੀਦਵਾਰਾਂ ਕੋਲ ਤਕਨੀਕੀ ਟੀਮ ਦੁਆਰਾ EVM ਦੇ ਮਾਈਕਰੋ ਕੰਟਰੋਲਰ ਪ੍ਰੋਗਰਾਮ ਦੀ ਜਾਂਚ ਕਰਾਉਣ ਦਾ ਵਿਕਲਪ ਹੋਵੇਗਾ, ਕਿਉਂਕਿ ਦੋਸ਼ ਇਹ ਲੱਗ ਰਿਹਾ ਸੀ ਕਿ ਜਿਹੜੇ ਕੰਪਿਊਟਰ ਦੇ ਅੰਦਰ ਮਾਈਕਰੋ ਕੰਟਰੋਲਰ ਪ੍ਰੋਗਰਾਮ ਹੁੰਦੇ ਨੇ, ਉਹਨਾਂ ਦੇ ਨਾਲ ਛੇੜਛਾੜ ਹੋ ਸਕਦੀ ਹੈ। ਲੇਕਿਨ supreme court ਨੇ ਸਾਫ਼ ਕਹਿ ਦਿੱਤਾ ਹੈ ਕਿ ਨਤੀਜੇ ਦਾ ਐਲਾਨ ਹੋਣ ਤੋਂ ਬਾਅਦ ਮਾਈਕਰੋ ਕੰਟਰੋਲਰ ਚੈੱਕ ਕੀਤਾ ਜਾ ਸਕਦਾ ਹੈ ਕਿ ਉਹਦੇ ਨਾਲ ਕੋਈ ਛੇੜਛਾੜ ਹੋਈ ਹੈ ਜਾਂ ਨਹੀਂ ਹੋਈ ਹੈ। ਅਜਿਹਾ ਇਹ ਜਿਹੜੀ ਜਾਂਚ ਹੈ, ਉਹ ਚੋਣਾਂ ਦੇ ਨਤੀਜੇ ਦੇ ਐਲਾਨ ਤੋਂ 7 ਦਿਨਾਂ ਦੇ ਅੰਦਰ ਕੀਤੀ ਜਾਊਗੀ ਤੇ ਦੂਜੇ ਤੇ ਤੀਜੇ ਨੰਬਰ ਤੇ ਆਉਣ ਵਾਲੇ ਉਮੀਦਵਾਰ ਜਿਹੜੇ ਆ, ਉਹ ਇਹ ਤਸਦੀਕ ਕਰਨ ਦੀ ਜਾਂ ਇਹ ਛੇੜਛਾੜ ਦੀ ਜਾਂਚ ਕਰਨ ਦੀ ਮੰਗ ਜਿਹੜੀ ਆ, ਉਹ ਕਰ ਸਕਣਗੇ। ਜਸਟਿਸ ਸੰਜੀਵ ਖੰਨਾ ਦੇ ਬੈਂਚ ਨੇ ਕਿਹਾ ਹੈਗਾ ਕਿ ਚੋਣ ਕਮਿਸ਼ਨ ਨੂੰ ਕਾਗਜ਼ੀ ਪਰਚੀਆਂ ਦੀ ਗਿਣਤੀ ਲਈ ਇਲੈਕਟ੍ਰੋਨਿਕ ਮਸ਼ੀਨਾਂ ਦੇ ਸੁਝਾਅ ਤੇ ਗੌਰ ਕਰਨ ਲਈ ਕਿਹਾ ਤੇ ਇਹ ਵੀ ਕਿਹਾ ਕਿ ਦੇਖੋ ਕਿ ਚੋਣ ਨਿਸ਼ਾਨ ਦੇ ਨਾਲ ਹਰੇਕ ਪਾਰਟੀ ਦਾ ਬਾਰਕੋਡ ਵੀ ਲੱਗ ਸਕਦਾ ਹੈਗਾ। ਸੋ ਇਹ ਕੁਝ ਸੁਝਾਅ ਜਿਹੜੇ ਨੇ, ਉਹ supreme court ਨੇ ਦਿੱਤੇ ਨੇ, ਪਰ EVM ਬੰਦ ਕਰਨ ਤੋਂ ਸਾਫ਼ ਜਿਹੜਾ ਹੈ ਇਨਕਾਰ ਕਰ ਦਿੱਤਾ ਹੈ ਤੇ ਇਹ ਵੀ ਮੰਗ ਮੰਨਣ ਤੋਂ ਮਨਾ ਕਰ ਦਿੱਤਾ ਹੈ ਕਿ EVM ਦੇ ਉੱਤੇ ਪਈਆਂ ਵੋਟਾਂ ਤੇ ਉਹਦੇ ਨਾਲ ਨਿਕਲੀਆਂ ਪਰਚੀਆਂ, ਸਾਰੀਆਂ ਪਰਚੀਆਂ, 100% ਪਰਚੀਆਂ ਦਾ ਮਿਲਾਨ ਕਰਨ ਦੀ ਜਿਹੜੀ ਮੰਗ ਹੈ, ਉਹਨੂੰ ਵੀ ਖਾਰਜ ਕਰ ਦਿੱਤਾ ਹੈ। ਸੋ ਅੱਗੇ ਚੱਲਦੇ ਹਾਂ। ਇਹ ਖਬਰ ਸਾਰੇ ਸਮਾਰਟਫੋਨ ਵਰਤਣ ਵਾਲਿਆਂ ਨਾਲ, ਸਾਰੇ ਇੰਟਰਨੈਟ ਵਰਤਣ ਵਾਲਿਆਂ ਲਈ ਤੇ ਖਾਸ ਕਰਕੇ ਸ਼ਾਇਦ ਹੀ ਕੋਈ ਹੋਵੇ ਜਿਹੜਾ WhatsApp ਨਾ ਵਰਤਦਾ ਹੋਵੇ, ਉਹਦੇ ਲਈ ਹੈ ਕਿ ਭਾਰਤ 'ਚ WhatsApp ਬੰਦ ਹੋਵੇਗਾ। WhatsApp ਨੇ ਸ਼ੁੱਕਰਵਾਰ ਨੂੰ ਦਿੱਲੀ ਹਾਈ ਕੋਰਟ 'ਚ ਐਨਕ੍ਰਿਪਸ਼ਨ ਹਟਾਉਣ ਤੋਂ ਇਨਕਾਰ ਕਰ ਦਿੱਤਾ ਹੈ। ਐਨਕ੍ਰਿਪਸ਼ਨ ਕੀ ਹੁੰਦੀ ਹੈ? ਕਿ ਐਨਕ੍ਰਿਪਸ਼ਨ ਹੁੰਦੀ ਹੈ ਕਿ ਜਦੋਂ ਤੁਸੀਂ ਮੈਸੇਜ ਭੇਜਦੇ ਹੋ ਤੇ ਜਿਹਨੂੰ ਮੈਸੇਜ ਭੇਜਿਆ ਜਾਂਦਾ, ਉਹਨੂੰ ਮਿਲਦੀ ਹੈ, ਉਹਦੇ ਵਿਚਾਲੇ ਜਿਹੜਾ ਤੁਹਾਡਾ ਮੈਸੇਜ ਲਿਖਿਆ ਜਾਂਦਾ, ਉਹ ਕੋਡਸ 'ਚ ਕਨਵਰਟ ਹੋ ਜਾਂਦਾ ਹੈ। ਨਾ ਤਾਂ WhatsApp ਤੇ ਨਾ ਹੀ ਕੋਈ ਬਾਅਦ ਵਿੱਚ ਉਸ WhatsApp ਦੇ ਕੰਪਿਊਟਰ 'ਚ ਜਾ ਕੇ, ਸਿਸਟਮ 'ਚ ਜਾ ਕੇ ਉਸ ਮੈਸੇਜ ਨੂੰ ਕੋਈ ਨਹੀਂ ਪੜ੍ਹ ਸਕਦਾ। ਪਰ ਭਾਰਤ ਸਰਕਾਰ ਨੇ ਜਿਹੜਾ ਇੱਕ ਨਵਾਂ ਕਾਨੂੰਨ IT act 2021 ਚ ਬਣਾਇਆ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਦੋਂ ਸਰਕਾਰ ਮੰਗੇ, ਉਦੋਂ ਜਿਹੜੀਆਂ ਸੋਸ਼ਲ ਮੀਡੀਆ ਕੰਪਨੀਆਂ ਉਹ ਭੇਜੇ ਗਏ ਮੈਸੇਜ ਸਰਕਾਰ ਨੂੰ ਦਿਖਾਣ। ਪਰ WhatsApp ਦਾ ਕਹਿਣਾ ਹੈਗਾ ਕਿ ਸਾਡੀ ਕੰਪਨੀ ਦੀ ਜਿਹੜੀ ਪਾਲਿਸੀ ਆ, ਉਹਦੇ ਵਿੱਚ ਹੀ ਇਹ ਹੈ ਕਿ ਅਸੀਂ ਖੁਦ ਵੀ, WhatsApp ਵਾਲੇ ਵੀ ਉਹ ਮੈਸੇਜ ਨਹੀਂ ਪੜ੍ਹ ਸਕਦੇ ਤੇ ਜੇ ਇਹ ਸਾਨੂੰ ਤਕਨੀਕ ਹਟਾਣੀ ਪਈ ਕੋਡਿੰਗ ਕਰਨ ਵਾਲੀ, ਜਿਹਨੂੰ ਇਨਕ੍ਰਿਪਸ਼ਨ ਦੀ ਤਕਨੀਕ ਕਿਹਾ ਜਾਂਦਾ, ਉਹ ਹਟਾਣੀ ਪਈ ਤਾਂ ਫਿਰ ਅਸੀਂ ਉਹ ਨਹੀਂ ਹਟਾਵਾਂਗੇ, ਅਸੀਂ ਆਪਣੀ ਪਾਲਿਸੀ ਕੰਪਨੀ ਦੀ ਨਹੀਂ ਬਦਲਾਂਗੇ, ਅਸੀਂ ਭਾਰਤ ਵਿੱਚੋਂ WhatsApp ਹੀ ਬੰਦ ਕਰ ਦੇਵਾਂਗੇ। ਇੰਨਾ ਹੀ ਨਹੀਂ, WhatsApp ਨੇ ਇਹ ਵੀ ਕਿਹਾ ਕਿ ਜੇਕਰ ਅਜਿਹਾ ਕਰਨ ਲਈ ਮਜਬੂਰ ਕੀਤਾ ਗਿਆ ਤਾਂ ਕੰਪਨੀ ਭਾਰਤ 'ਚ ਆਪਣਾ ਕੰਮ ਬੰਦ ਕਰ ਦੇਵੇਗੀ। ਦਰਅਸਲ ਮੈਟਾ ਦੀ ਕੰਪਨੀ ਨੇ IT ਨਿਯਮ 2021 ਨੂੰ ਚੁਣੌਤੀ ਦਿੱਤੀ ਹੈ। ਖਾਸ ਗੱਲ ਇਹ ਹੈ ਕਿ ਇਨਸਟੈਂਟ ਮੈਸੇਜਿੰਗ ਐਪ WhatsApp ਦੇ ਭਾਰਤ 'ਚ 40 ਕਰੋੜ ਤੋਂ ਜ਼ਿਆਦਾ ਯੂਜ਼ਰਸ ਹਨ। 2021 ਵਿੱਚ ਇਨਫੋਰਮੇਸ਼ਨ ਟੈਕਨੋਲੋਜੀ ਦੇ ਇੱਕ ਨਿਯਮ ਵਿੱਚ ਕਿਹਾ ਗਿਆ ਹੈ ਕਿ ਸੋਸ਼ਲ ਮੀਡੀਆ ਤੇ ਮੈਸੇਜਿੰਗ ਐਪਸ ਨੂੰ ਵਰਤਣ ਵਾਲਿਆਂ ਦੀਆਂ ਚੈਟਾਂ ਨੂੰ ਟਰੇਸ ਕਰਨ ਤੇ ਕਿਸੇ ਵੀ ਸੰਦੇਸ਼ ਦੇ ਪਹਿਲੇ ਭੇਜਣ ਵਾਲੇ ਦੀ ਪਛਾਣ ਕਰਨ ਦਾ ਪ੍ਰਬੰਧ ਕਰਨਾ ਚਾਹੀਦਾ, ਕਿਉਂਕਿ ਕਈ ਮੈਸੇਜ, ਗਲਤ ਮੈਸੇਜ ਵਾਇਰਲ ਹੋ ਜਾਂਦੇ ਆ। ਸੋ ਇਹ IT act ਦੇ ਵਿੱਚ ਇਹ ਪਾਇਆ ਗਿਆ ਕਿ ਜਿੰਨੇ ਸਭ ਤੋਂ ਪਹਿਲਾਂ ਉਹ ਮੈਸੇਜ ਭੇਜਿਆ, ਉਹਦੀ ਪਛਾਣ ਹੋ ਸਕੇ। ਤੇ ਅੱਜ ਅਦਾਲਤ ਦੇ ਵਿੱਚ ਮਾਮਲੇ ਦੀ ਸੁਣਵਾਈ ਦੌਰਾਨ ਅਦਾਲਤ ਨੇ ਪੁੱਛਿਆ ਕਿ ਕੀ ਕਿਸੇ ਦੂਜੇ ਦੇਸ਼ਾਂ ਵਿੱਚ ਵੀ ਅਜਿਹੇ ਨਿਯਮ ਹਨ, ਜਿਸ ਦੇ ਜਵਾਬ 'ਚ WhatsApp ਨੇ ਕਿਹਾ ਕਿ ਦੁਨੀਆ 'ਚ ਕਿਤੇ ਵੀ ਅਜਿਹਾ ਕੋਈ ਨਿਯਮ ਨਹੀਂ ਹੈ, ਇੱਥੋਂ ਤੱਕ ਕਿ ਬ੍ਰਾਜ਼ੀਲ ਵਿੱਚ ਵੀ ਨਹੀਂ ਹੈ। ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਅਸਲ ਸੂਚਨਾ ਟੈਕਨੋਲੋਜੀ ਐਕਟ ਬ੍ਰੇਕਿੰਗ ਇਨਕ੍ਰਿਪਸ਼ਨ ਦੀ ਵਿਵਸਥਾ ਨਹੀਂ ਕਰਦਾ, ਯਾਨੀ ਕਿ ਕੋਡ ਤੋੜਨ ਦੀ ਵਿਵਸਥਾ ਦੁਨੀਆ ਦੇ ਕਿਸੇ ਵੀ IT act ਦੇ ਵਿੱਚ ਨਹੀਂ ਹੈ। ਇਸ ਤੋਂ ਬਾਅਦ ਬੈਂਚ ਨੇ ਪੁੱਛਿਆ ਕਿ ਕੀ ਅਜਿਹਾ ਕਾਨੂੰਨ ਦੁਨੀਆ 'ਚ ਕਿਤੇ ਵੀ ਮੌਜੂਦ ਹੈ, ਕਿ ਇਹ ਮੁੱਦੇ ਦੁਨੀਆ ਵਿੱਚ ਕਿਤੇ ਵੀ ਚੁੱਕੇ ਗਏ ਹਨ, ਤੁਹਾਨੂੰ ਦੁਨੀਆ ਵਿੱਚ ਕਿਤੇ ਵੀ ਜਾਣਕਾਰੀ ਸਾਂਝੀ ਕਰਨ ਲਈ ਕਿਹਾ ਗਿਆ ਹੈ WhatsApp ਤੋਂ? ਇਹ ਸਾਰੇ ਸਵਾਲ ਜਿਹੜੇ ਨੇ ਇਹ ਅਦਾਲਤ ਨੇ ਪੁੱਛੇ। ਤਾਂ ਇਹਦੇ ਜਵਾਬ ਵਿੱਚ ਕੰਪਨੀ ਦੇ ਪ੍ਰਤੀਨਿਧੀ ਨੇ ਕਿਹਾ ਕਿ ਨਾ ਦੱਖਣੀ ਅਮਰੀਕਾ 'ਚ, ਨਾ ਬ੍ਰਾਜ਼ੀਲ 'ਚ, ਦੁਨੀਆ 'ਚ ਕਿਤੇ ਵੀ ਇਹ ਇਸ ਤਰ੍ਹਾਂ ਦੇ ਸਵਾਲ WhatsApp ਜਾਂ ਉਹਦੀ ਕੰਪਨੀ ਮੈਟਾ ਨੂੰ ਨਹੀਂ ਕੀਤੇ ਗਏ। ਸੋ ਹੁਣ ਤਰੀਕ ਪੈ ਗਈ ਹੈ, ਤਰੀਕ ਤੇ ਤਰੀਕ supreme court ਦੇ ਵਿੱਚ ਅਗਲੀ ਤਰੀਕ 14 ਅਗਸਤ ਨੂੰ ਹੋਏਗੀ। ਤੇ ਅਗਲੀ ਗੱਲ ਕਾਰਾਂ ਵਾਲਿਆਂ ਲਈ ਤੇ ਹੋਰ ਗੱਡੀਆਂ ਵਾਲਿਆਂ ਲਈ ਜਿਹੜੇ ਸੜਕ ਦੇ ਉੱਤੇ ਸਫ਼ਰ ਕਰਦੇ ਨੇ, ਹੁਣ ਮਹਿੰਗਾ ਹੋਏਗਾ ਸਫ਼ਰ, ਕਿਉਂਕਿ ਵਾਹਨਾਂ ਦੇ ਉੱਤੇ ਲੱਗੇਗਾ ਇੱਕ ਛੋਟਾ ਜਿਹਾ ਡਿਵਾਈਸ, ਯਾਨੀ ਕਿ ਹੁਣ ਟੋਲ ਪਲਾਜ਼ਾ ਤੇ ਰੁਕਣਾ ਨਹੀਂ ਪਏਗਾ। ਇੱਥੋਂ ਤੱਕ ਕਿ ਫਾਸਟ ਟੈਗ ਵਾਲਾ ਸਿਸਟਮ ਵੀ ਜਿਹੜਾ ਹੈਗਾ, ਉਹਦੇ ਲਈ ਉਹਦੇ ਤੋਂ ਵੀ ਅਗਲਾ ਐਡਵਾਂਸ ਸਿਸਟਮ ਜਿਹੜਾ ਹੈਗਾ ਆ, ਉਹ ਭਾਰਤ ਸਰਕਾਰ ਲੈ ਕੇ ਆ ਰਹੀ ਆ। ਹੁਣ ਛੇਤੀ ਵਾਹਨ ਚਾਲਕਾਂ ਨੂੰ ਟੋਲ ਅਦਾ ਕਰਨ ਲਈ ਟੋਲ ਪਲਾਜ਼ਿਆਂ ਤੇ ਰੁਕਣ ਦੀ ਲੋੜ ਨਹੀਂ ਪਵੇਗੀ। GPS ਆਧਾਰਿਤ Automatic Toll System ਲਾਗੂ ਕੀਤਾ ਜਾ ਰਿਹਾ ਹੈ, ਜਿਸ ਤਹਿਤ ਬਿਨਾਂ ਰੁਕੇ ਟੋਲ ਕੱਟਿਆ ਜਾਵੇਗਾ। ਆਮ ਲੋਕਾਂ ਦੇ ਮਨਾਂ 'ਚ ਸਵਾਲ ਉੱਠ ਰਹੇ ਹੋਣਗੇ ਕਿ ਨਵੇਂ ਵਾਹਨਾਂ ਤੇ ਕੋਈ ਡਿਵਾਈਸ ਲਗਾਇਆ ਜਾਏਗਾ, ਕੋਈ ਉਪਕਰਨ ਲੱਗੇਗਾ ਗੱਡੀ ਦੇ ਉੱਤੇ, ਕਿ ਪੁਰਾਣੇ ਵਾਹਨ ਚਾਲਕਾਂ ਨੂੰ ਡਿਵਾਈਸ ਲਗਾਉਣਾ ਪਏਗਾ? ਜਿਨ੍ਹਾਂ ਕੋਲ ਪਹਿਲਾਂ ਤੋਂ ਗੱਡੀਆਂ ਨੇ, ਇਹਨਾਂ ਨੂੰ ਕੌਣ ਲਗਵਾਏਗਾ, ਸਰਕਾਰ ਜਾਂ ਖੁਦ? ਇਹਦੇ ਪੈਸੇ ਕੌਣ ਦੇਗਾ? ਜਦੋਂ ਡਿਵਾਈਸ ਲਵਾਉਣਾ ਪਏਗਾ, ਉਹਦਾ ਖਰਚਾ ਕੌਣ ਕਰੇਗਾ? ਤਾਂ ਪਹਿਲਾਂ ਦੱਸ ਦਈਏ ਕਿ ਦਿੱਲੀ ਮੁੰਬਈ ਐਕਸਪ੍ਰੈਸ ਹਾਈਵੇ ਉੱਤੇ Automatic Toll System ਦਾ ਜਿਹੜਾ ਸਫਲ ਪਾਇਲਟ ਪ੍ਰੋਜੈਕਟ ਹੈ, ਪ੍ਰਯੋਗ ਹੈ, ਉਹ ਹੋ ਚੁੱਕਾ ਹੈ। ਇਸ ਲਈ ਹੁਣ ਪੂਰੇ ਨੈਸ਼ਨਲ ਹਾਈਵੇ ਦੀ ਜੀਓ ਫੈਂਸਿੰਗ ਕੀਤੀ ਜਾ ਰਹੀ ਹੈ, ਯਾਨੀ ਕਿ ਸੈਟੇਲਾਈਟ ਦੇ ਜ਼ਰੀਏ ਪੂਰੀਆਂ ਸੜਕਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਉੱਤੇ GPS mark ਕਰ ਦਿੱਤਾ ਜਾਏਗਾ। ਇਸ ਦੇ ਨਾਲ ਹੀ ਵਾਹਨਾਂ 'ਚ ਇੱਕ ਛੋਟਾ ਜਿਹਾ ਡਿਵਾਈਸ ਲਾਇਆ ਜਾਏਗਾ, ਗੱਡੀ ਦੇ ਵਿੱਚ ਛੋਟੀ ਜਿਹੀ ਇੱਕ ਡੱਬੀ ਜਾਂ ਚਿਪ ਲਾਤੀ ਜਾਊਗੀ, ਜਿਸ ਨੂੰ ਸੈਟੇਲਾਈਟ ਰਾਹੀਂ ਜੋੜਿਆ ਜਾਏਗਾ, ਯਾਨੀ ਕਿ ਤੁਹਾਡੀ ਗੱਡੀ ਕਿੱਥੇ ਜਾ ਰਹੀ ਹੈ, ਸੈਟੇਲਾਈਟ ਤੇ 24 ਘੰਟੇ ਇਹ ਨਜ਼ਰ ਆਏਗਾ। ਇਹ ਯੰਤਰ ਨਵੇਂ ਵਾਹਨਾਂ 'ਚ ਕੰਪਨੀ ਵੱਲੋਂ ਲੱਗ ਕੇ ਆ ਸਕਦਾ ਹੈ। ਇਸ ਬਾਰੇ ਸਰਕਾਰ ਦੀ ਨੀਤੀ ਤੈਅ ਹੋਣ ਵਾਲੀ ਹੈ ਤੇ ਇਸ ਨੂੰ ਪੁਰਾਣੇ ਵਾਹਨਾਂ 'ਚ ਜਿਨ੍ਹਾਂ ਕੋਲ ਪਹਿਲਾਂ ਤੋਂ ਗੱਡੀਆਂ ਹੈਗੀਆਂ, ਉਹਨਾਂ 'ਚ ਲਵਾਉਣਾ ਪੈ ਸਕਦਾ ਹੈ। ਨਵੀਆਂ ਗੱਡੀਆਂ 'ਚ ਲੱਗਿਆ ਲਗਾਇਆ ਆਏਗਾ, ਜਿਹੜੇ ਪਹਿਲਾਂ ਤੋਂ ਗੱਡੀਆਂ ਚੱਲ ਰਹੀਆਂ ਨੇ ਉਹਨਾਂ 'ਚ ਲਵਾਉਣਾ ਪੈ ਸਕਦਾ ਹੈਗਾ। ਉਹਨਾਂ ਨੇ ਕਿਹਾ ਕਿ ਇਸ ਦੀ ਕੀਮਤ 3 3 ਜਾਂ 400 ਰੁਪਏ, ਮਾਹਿਰਾਂ ਦਾ ਕਹਿਣਾ ਹੈ ਕਿ ਇਸ ਦੀ ਕੀਮਤ 3 ਤੋਂ 400 ਰੁਪਏ ਦੇ ਤੋਂ ਵੱਧ ਨਹੀਂ ਹੋਏਗੀ, ਇਸ ਤੋਂ ਘੱਟ ਹੀ ਹੋਏਗੀ। ਤੇ ਉਹਨਾਂ ਦਾ ਮੰਨਣਾ ਹੈ ਕਿ ਫਾਸਟੈਗ ਦੀ ਤਰ੍ਹਾਂ ਇਸ ਸਰਕਾਰ ਜਿਹੜੀ ਹੈ ਉਹ ਇਹ ਡਿਵਾਈਸ ਵੀ ਮੁਫਤ ਦੇ ਦੇਗੀ, ਸਿਰਫ ਜਿਹੜਾ ਰਿਚਾਰਜ ਆ ਉਹੀ ਬੰਦੇ ਨੂੰ ਕਰਾਉਣਾ ਪਏਗਾ ਉਹਦੇ ਵਿੱਚ, ਕਿਉਂਕਿ ਡਿਵਾਈਸ ਲਾਉਣ ਤੋਂ ਬਾਅਦ, ਇਹ ਉਪਕਰਨ, ਇਹ ਯੰਤਰ ਗੱਡੀ 'ਚ ਲਾਉਣ ਤੋਂ ਬਾਅਦ 3 ਸਾਲਾਂ ਦੇ ਵਿੱਚ ਜਿਹੜੀ ਟੈਕਸ ਦੀ ਵਸੂਲੀ ਹੈ ਉਹ ਦੁੱਗਣੀ ਹੋ ਜਾਏਗੀ। ਇਸ ਸਮੇਂ ਦੇਸ਼ ਦੇ ਵਿੱਚ ਲਗਭਗ 1.5 ਲੱਖ ਕਿਲੋਮੀਟਰ ਲੰਬਾ ਹਾਈਵੇ ਆ, ਜਿਸ 'ਚੋਂ 90,000 ਕਿਲੋਮੀਟਰ ਨੈਸ਼ਨਲ ਹਾਈਵੇ ਦੇ ਨੇੜੇ ਹੈ। ਇਸ ਹਾਈਵੇ 'ਚ Automatic Toll System ਲਾਗੂ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਕਿਉਂਕਿ 90,000 ਕਿਲੋਮੀਟਰ ਹਾਈਵੇ ਵਿੱਚ ਕਰੀਬ 25,000 ਉੱਤੇ ਕੋਈ ਟੋਲ ਨਹੀਂ ਹੈ। ਡਿਵਾਈਸ ਲਾਉਣ ਤੋਂ ਬਾਅਦ ਪੂਰੇ ਹਾਈਵੇ ਤੋਂ ਟੋਲ ਵਸੂਲਿਆ ਜਾ ਸਕੇਗਾ, ਤਾਂ ਇਸ ਨਾਲ ਜਿਹੜੀ ਸਰਕਾਰ ਦੀ ਆਮਦਨ ਹੈ ਉਹ ਵਧਣ ਦੀ, ਬਲਕਿ ਦੁੱਗਣੀ ਹੋਣ ਦੀ ਸੰਭਾਵਨਾ ਹੈ। ਸੋ ਦਿਨ ਦੂਰ ਨਹੀਂ ਜਦੋਂ ਤੁਹਾਡੀ ਗੱਡੀ ਦੀ ਜਿਹੜੀ ਟਰੈਕਿੰਗ ਆ ਉਹ ਪੂਰੀ ਹੋਏਗੀ ਤੇ ਸੜਕਾਂ ਨਾਪੀਆਂ ਜਾਣਗੀਆਂ ਸੈਟਲਾਈਟ ਦੇ ਜ਼ਰੀਏ, ਤੇ ਇੱਕ ਖਾਸ ਦੂਰੀ ਤੇ ਬਿਨਾਂ ਟੋਲ ਪਲਾਜ਼ਾ ਲਾਏ, ਬਿਨਾਂ ਕੋਈ ਗੇਟ ਲਾਏ, ਬਿਨਾਂ ਕੋਈ ਡੰਡਾ ਲਾਏ, ਬਿਨਾਂ ਕੋਈ ਪਰਚੀ ਕੱਟੇ ਸਿੱਧਾ ਤੁਹਾਡੀ ਗੱਡੀ ਲੰਘੇਗੀ, ਟੈਕਸ ਕੱਟਿਆ ਜਾਵੇਗਾ। ਸੋ ਇਹ ਸਿਸਟਮ ਆਉਣ ਦੀ ਲਗਭਗ ਤਿਆਰੀ ਹੋ ਚੁੱਕੀ ਹੈ ਤੇ ਅਗਲੇ ਬੁਲੇਟਿਨ ਦੇ ਵਿੱਚ, ਅਗਲੇ ਵੀਡੀਓ ਦੇ ਵਿੱਚ ਕੁਝ ਹੋਰ ਖਾਸ ਖਬਰਾਂ ਲੈ ਕੇ ਤੁਹਾਡੇ ਲਈ ਫੇਰ ਆਵਾਂਗਾ। ਤਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਦੇਖਦੇ ਰਹੋ ਜ਼ੋਰਦਾਰ ਟਾਈਮਜ਼, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ।